ਆਹ ਖਬਰ ਸੁਣ ਕੇ ਤੁਸੀਂ ਦੱਸਿਓ, ਰਿਸ਼ਵਤਖੋਰੀ ਘਟ ਰਹੀ ਹੈ ਕਿ ਰਿਸ਼ਵਤਖੋਰੀ ਵੱਧ ਰਹੀ ਹੈ? ਰਿਸ਼ਵਤਖੋਰਾਂ ਨੂੰ ਡਰ ਪੈ ਚੁੱਕਿਆ ਹੈ ਕਿ ਹੌਸਲੇ ਬੁਲੰਦ ਨੇ? ਖਬਰ ਆ ਰਹੀ ਹੈ ਲੁਧਿਆਣਾ ਦੇ ਸਿੱਧਵਾਂ ਬੇਟ ਤੋਂ। ਹਸਪਤਾਲ ਦੇ ਉੱਪਰ ਵਿਜੀਲੈਂਸ ਨੇ ਛਾਪਾ ਮਾਰਿਆ ਤੇ ਮੈਡੀਕਲ ਅਫਸਰ ਨੂੰ ਤੇ ਇੱਕ ਕਲਰਕ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਨ ਦਾ ਦਾਅਵਾ ਕੀਤਾ ਗਿਆ। ਮਾਮਲਾ ਕੀ ਹੈ, ਗੌਰ ਨਾਲ ਸੁਣਿਓ। ਕਿੱਦਾਂ ਫੜੇ ਗਏ, ਲੇਡੀ ਐਸਐਮਓ ਕਿਵੇਂ ਫੜੀ ਗਈ? ਐਸਐਮਓ ਦਾ ਵੱਡਾ ਅਹੁਦਾ ਹੁੰਦਾ ਸਿਵਲ ਹਸਪਤਾਲ ਦੇ ਵਿੱਚ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਬੇਨਤੀ ਹੈ ਤੁਸੀਂ ਇਹਦੇ ਬਾਰੇ ਕਮੈਂਟ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬੈਲ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਸਹੀ ਸਹੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਦੋਸਤੋ, ਸਿੱਧਵਾਂ ਬੇਟ ਦੇ ਵਿੱਚ ਇੱਕ ਸਿਵਲ ਹਸਪਤਾਲ ਹੈ ਲੁਧਿਆਣਾ ਦੇ ਸਿੱਧਵਾਂ ਬੇਟ 'ਚ, ਔਰ ਉੱਥੇ ਵਿਜੀਲੈਂਸ ਦੇ ਕੋਲ ਇੱਕ ਸੂਚਨਾ ਜਾਂਦੀ ਹੈ ਕਿ ਜਿਹੜੀ ਐਸਐਮਓ ਹੈ ਉਹ ਰਿਸ਼ਵਤ ਇਕੱਠੀ ਕਰ ਰਹੀ ਹੈ, ਸਾਰਿਆਂ ਤੋਂ ਪੈਸੇ ਇਕੱਠੇ ਕਰ ਰਹੀ ਹੈ। ਤੇ ਪੈਸੇ ਕਿਸ ਨਾਂ ਹੇਠ ਇਕੱਠੇ ਕੀਤੇ ਜਾ ਰਹੇ ਸੀ? ਕਹਿੰਦੇ ਵੀ ਆਡਿਟ ਕਰਨ ਦੇ ਲਈ ਨਾ, ਹਸਪਤਾਲ ਦਾ ਆਡਿਟ ਕਰਨ ਦੇ ਲਈ ਹਿਸਾਬ ਕਿਤਾਬ ਦਾ ਟੀਮ ਆਈ ਹੈ ਤੇ ਉਹਨਾਂ ਨੂੰ ਵੀ ਪੈਸੇ ਦੇਣੇ ਹੈ, ਤੇ ਨੇੜੇ ਦੇ ਜਿਹੜੇ ਹੋਰ ਕਈ ਸੈਂਟਰ ਸੁੰਟਰ ਸੀ ਉਹਨਾਂ ਤੋਂ ਵੀ ਪੈਸੇ ਇਕੱਠੇ ਕੀਤੇ ਜਾ ਰਹੇ ਸੀ। ਤੇ ਪੈਸੇ ਐਸਐਮਓ ਸਾਹਿਬ ਕਹਿੰਦੇ ਇਕੱਠੇ ਕਰ ਰਹੇ ਸੀਗੇ। ਵਿਜੀਲੈਂਸ ਕੋਲ ਜਦੋਂ ਇੱਕ ਰਿਕਾਰਡਿੰਗ ਗਈ, ਪਹਿਲਾਂ ਸ਼ਿਕਾਇਤ ਗਈ, ਬਾਅਦ ਦੇ ਵਿੱਚ ਵਿਜੀਲੈਂਸ ਦੇ ਸਬੂਤ ਮੰਗਣ ਤੇ ਇੱਕ ਰਿਕਾਰਡਿੰਗ ਉਹਨਾਂ ਦੇ ਕੋਲ ਪਹੁੰਚੀ, ਤਾਂ ਫਿਰ ਵਿਜੀਲੈਂਸ ਨੇ ਪੂਰਾ ਜਾਲ ਵਿਛਾਇਆ, ਟਰੈਪ ਲਾਇਆ ਤੇ ਫਿਰ ਜਿਹੜੇ ਐਸਐਮਓ ਸੀਗੀ ਉਹਨੂੰ ਤੇ ਜਿਹੜਾ ਇੱਕ ਹੋਰ ਉੱਥੇ ਨਾਲ ਕਲਰਕ ਸੀ ਉਹਨਾਂ ਨੂੰ ਰੰਗੇ ਹੱਥੀਂ ਵਿਜੀਲੈਂਸ ਕਹਿੰਦੀ ਹੈ ਕਿ ਗ੍ਰਿਫਤਾਰ ਕੀਤਾ ਗਿਆ। ਹੁਣ ਤੁਸੀਂ ਦੇਖੋ, ਹਸਪਤਾਲਾਂ ਦੇ ਵਿੱਚ ਵੀ ਆਹ ਹਾਲ ਹੈ ਜੀ। ਪਹਿਲਾਂ ਵੀ ਅਜਿਹੀਆਂ ਖਬਰਾਂ ਰੋਜ਼ ਆਉਂਦੀਆਂ ਨੇ, ਕੁਝ ਕੁ ਥਾਵਾਂ ਤੋਂ ਵਿਅਕਤੀ ਫੜੇ ਜਾਂਦੇ ਨੇ, ਉਹ ਕਹਿੰਦੇ ਆ ਜਿਹੜਾ ਫੜਿਆ ਗਿਆ ਉਹ ਚੋਰ ਹੈ, ਜਿਹੜਾ ਅਜੇ ਫੜਿਆ ਨਹੀਂ ਗਿਆ ਉਹ ਸਾਧ ਹੈ। ਆਹ ਸਥਿਤੀ ਜਿਹੜੀ ਆ ਉਹ ਚੱਲ ਰਹੀ ਆ। ਪੰਜਾਬ ਸਰਕਾਰ ਦਾਅਵੇ ਕਰਦੀ ਆ ਕਿ ਅਸੀਂ ਰਿਸ਼ਵਤਖੋਰੀ ਤੇ ਲਗਾਮ ਪਾਤੀ। ਭਗਵੰਤ ਮਾਨ ਸਾਹਿਬ ਰੋਜ਼ ਕਹਿੰਦੇ ਆ ਵੀ ਰਿਸ਼ਵਤਖੋਰ ਡਰਨ ਬੜਾ ਲੱਗ ਗਏ, ਥਰ ਥਰ ਕੰਬਣ ਲੱਗ ਪਏ ਆ, ਰਿਸ਼ਵਤ ਤਾਂ ਫੜ ਕੇ ਹੀ ਰਾਜੀ ਨਹੀਂ ਕੋਈ, ਆਮ ਆਦਮੀ ਪਾਰਟੀ ਕਹਿੰਦੀ। ਪਰ ਆ ਜਿਹੜੇ ਰੋਜ਼ ਫੜੇ ਜਾਂਦੇ ਨੇ ਰਿਸ਼ਵਤ ਲੈਂਦੇ, ਕੀ ਇਹ ਰਿਸ਼ਵਤ ਲੈਣ ਲੱਗੇ ਕੰਬ ਰਹੇ ਹੁੰਦੇ ਨੇ? ਅਗਲੇ ਸ਼ਰੇਆਮ ਲੈ ਰਹੇ ਹੁੰਦੇ ਨੇ। ਔਰ ਸਭ ਤੋਂ ਵੱਡੀ ਗੱਲ, ਤੁਸੀਂ ਆਪ ਦਾ ਤਜਰਬਾ ਦੱਸਿਓ, ਤੁਸੀਂ ਦਫ਼ਤਰਾਂ 'ਚ ਜਾਂਦੇ ਹੋ, ਕੀ ਰਿਸ਼ਵਤਖੋਰੀ ਤੋਂ ਡਰਨ ਲੱਗ ਗਏ ਨੇ ਅਫਸਰ? ਨਹੀਂ ਚੱਲਦੀ ਥਾਣਿਆਂ 'ਚ, ਪਟਵਾਰੀਆਂ ਕੋਲ, ਤਹਿਸੀਲਦਾਰਾਂ ਕੋਲ, ਬਿਜਲੀ ਦਫ਼ਤਰਾਂ 'ਚ ਜਾਣੇ ਯਾਰ ਤੁਸੀਂ ਨਾਕਿਆਂ ਤੇ ਟੱਪਦੇ ਆ, ਹੁਣ ਕੋਈ ਕਿਤੇ ਪੈਸਾ ਨਹੀਂ ਚੱਲਦਾ। ਦੇਖੋ, ਮੈਨੂੰ ਇੰਝ ਲੱਗਦਾ ਜਦੋਂ ਅਸੀਂ ਲੋਕਾਂ ਤੋਂ ਪੁੱਛਦੇ ਹਾਂ, ਲੋਕਾਂ 'ਚ ਜਾਂਦੇ ਹਾਂ, ਲੋਕਾਂ ਤੋਂ ਫੀਡਬੈਕ ਲੈਂਦੇ ਹਾਂ, ਤਾਂ ਜਿਹੜੀ ਜਾਣਕਾਰੀ ਆ ਉਹ ਬਿਲਕੁਲ ਹੋਰ ਮਿਲਦੀ ਆ ਸਾਨੂੰ। ਤਾਂ ਮੈਨੂੰ ਇੰਝ ਲੱਗਦਾ ਵੀ ਜਿੰਨੀ ਇੱਕ ਦਿਨ 'ਚ ਪੰਜਾਬ 'ਚ ਰਿਸ਼ਵਤ ਲਈ ਜਾਂਦੀ ਹੈ ਨਾ, ਹਜ਼ਾਰਾਂ 'ਚੋਂ ਕੋਈ ਇੱਕ ਵਿਅਕਤੀ ਫੜਿਆ ਜਾਂਦਾ, ਬਾਕੀ ਨਹੀਂ ਫੜੇ ਜਾਂਦੇ। ਪਹਿਲੀ ਤਾਂ ਗੱਲ ਵੇਖੋ, ਸਾਡੇ ਜਿਹੜੇ ਲੋਕ ਨੇ ਉਹਨਾਂ ਦੀ ਮਾਨਸਿਕਤਾ, ਉਹਨਾਂ ਦੀ ਸਾਈਕੀ, ਉਹਨਾਂ ਦੇ ਦਿਮਾਗ 'ਚ ਹੀ ਰਿਸ਼ਵਤ ਵਾੜ ਦਿੱਤੀ ਗਈ ਹੈ। ਰਿਸ਼ਵਤ ਲੈਂਦੇ ਨੇ, ਪਰ ਜਦੋਂ ਕੋਈ ਰਿਸ਼ਵਤ ਮੰਗਦਾ ਤਾਂ ਆਰਾਮ ਨਾਲ ਲੋਕ ਦੇ ਦਿੰਦੇ ਨੇ, ਕਿਉਂਕਿ ਤਸੱਲੀ ਹੋ ਜਾਂਦੀ ਵੀ ਕੰਮ ਹੋ ਜਾਏਗਾ। ਕਈ ਵਾਰੀ ਇਹ ਵੇਖਿਆ ਵੀ ਸਾਡੇ ਲੋਕਾਂ ਨੂੰ ਇੰਨਾ ਆਦੀ ਕਰਤਾ ਸਿਸਟਮ ਨੇ ਰਿਸ਼ਵਤਖੋਰੀ ਦਾ, ਆਪੇ ਪੁੱਛ ਲੈਂਦੇ ਨੇ, ਹਾਂਜੀ ਸੇਵਾ ਪਾਣੀ ਦੱਸੋ, ਕਿਉਂਕਿ ਲੋਕਾਂ ਨੂੰ ਵਿਚਾਰਿਆਂ ਨੂੰ, ਭੋਲਿਆਂ ਨੂੰ ਇੰਝ ਲੱਗਦਾ ਹੁੰਦਾ ਵੀ ਜੇ ਇਹਨਾਂ ਨੂੰ ਕੁਝ ਮੱਥਾ ਨਾ ਡੰਮਿਆ ਤੇ ਇਹਨਾਂ ਨੇ ਕੰਮ ਨਹੀਂ ਕਰਨਾ, ਜਾਂ ਲਟਕਾਉਣਗੇ ਜਾਂ ਗੇੜੇ ਲਵਾਉਣਗੇ ਜਾਂ ਗਲਤ ਕਰਨਗੇ। ਇਸ ਕਰਕੇ ਲੋਕ ਪਹਿਲਾਂ ਹੀ ਪੁੱਛ ਲੈਂਦੇ ਨੇ। ਉਹਨਾਂ ਨੂੰ ਐ ਹੁੰਦਾ ਵੀ ਚੱਲ ਯਾਰ ਰਿਸ਼ਵਤ ਦੇ ਕੇ ਵੀ, ਬਹੁਤ ਸਾਰੇ ਲੋਕ ਤਾਂ ਮੰਨਦੇ ਯਾਰ ਪੈਸੇ ਦੇ ਕੇ ਵੀ ਕੰਮ ਹੋ ਜੇ ਨਾ ਤੇ ਤਾਂ ਵੀ ਠੀਕ ਹੈ, ਕਿਉਂਕਿ ਸਿਸਟਮ ਨੇ ਇੰਨਾ ਮਾੜਾ ਰੂਪ ਆਪਣਾ ਲੋਕਾਂ ਨੂੰ ਦਿਖਾਇਆ। ਔਰ ਜੇ ਰਿਸ਼ਵਤ ਅਗਲੇ ਮੰਗ ਕੇ ਲੈਣ ਤਾਂ ਮੇਰੇ ਖਿਆਲ ਦੇ ਨਾਲ ਜੇ ਇੱਕ ਲੱਖ ਕੇਸ 'ਚ ਰਿਸ਼ਵਤ ਲਈ ਜਾਵੇ ਨਾ, ਤਾਂ ਨੜਿਨਵੇਂ ਹਜ਼ਾਰ ਵਿਅਕਤੀ ਤਾਂ ਵਿਜੀਲੈਂਸ ਨੂੰ ਸ਼ਿਕਾਇਤ ਕਰਨ ਬਾਰੇ ਸੋਚਦਾ ਹੀ ਨਹੀਂ, ਕਿਉਂਕਿ ਉਹਨੂੰ ਐ ਲੱਗਦਾ ਜੀ ਕਿਤੇ ਕੰਮ ਨਾ ਰੁਕ ਜੇ, ਯਾਰ ਮੈਨੂੰ ਨਾ ਜੱਬ ਪੈ ਜੇ, ਮੈਨੂੰ ਤਰੀਕਾਂ ਤੇ ਜਾਣਾ ਪਊ ਪਊਗਾ, ਫਿਰ ਮੈਨੂੰ ਗਵਾਹੀਆਂ ਤੇ ਜਾਣਾ ਪਿਆ ਕਰੂਗਾ, ਤੇ ਇਹ ਅਫਸਰ ਜਿਹੜੇ ਨੇ ਤਾਂ ਸਾਰੇ ਰਲੇ ਹੁੰਦੇ ਨੇ। ਪਹਿਲੀ ਗੱਲ ਲੋਕਾਂ ਬਹੁਤਿਆਂ ਨੂੰ ਇੰਝ ਲੱਗਦਾ ਹੁੰਦਾ ਵੀ ਜੇ ਸ਼ਿਕਾਇਤ ਵੀ ਕਰਤੀ ਕੀ ਪਤਾ ਵੀ ਇਹਨੂੰ ਕੋਈ ਫੜੇ ਨਾ ਤੇ ਮੇਰਾ ਕੰਮ ਖਰਾਬ ਹੋ ਜੇ ਜਾਂ ਮੇਰੇ ਤੇ ਕਾਰਵਾਈ ਹੋ ਜੇ। ਜਦੋਂ ਜਿਹੜਾ ਡੀਆਈਜੀ ਭੁੱਲਰ ਨੂੰ ਫੜਿਆ ਤਾਂ ਜਿਹਨੇ ਫੜਾਇਆ ਉਹਦੀ ਇੰਟਰਵਿਊ ਕਈ ਸਾਰੇ ਚੈਨਲਾਂ ਤੇ ਆਈ ਹੈ, ਦੇਖੀਏ। ਉਹਦੇ ਜਦੋਂ ਉਹਨੂੰ ਪੁੱਛਦੇ ਆ ਵੀ ਤੁਸੀਂ ਪੰਜਾਬ ਦੇ ਇੱਥੇ ਜਿਹੜੀਆਂ ਏਜੰਸੀਆਂ ਨੇ ਰਿਸ਼ਵਤ ਫੜਨ ਵਾਲੀਆਂ ਉਹਨਾਂ ਨੂੰ ਉਹਨਾਂ ਨੂੰ ਕਿਉਂ ਨਹੀਂ ਸ਼ਿਕਾਇਤ ਕੀਤੀ, ਤਾਂ ਉਹ ਸਪਸ਼ਟ ਕਹਿੰਦਾ ਵੀ ਵੀਰ ਜੀ ਜੇ ਮੈਂ ਕਿਤੇ ਡੀਆਈਜੀ ਦੀ ਸ਼ਿਕਾਇਤ ਪੰਜਾਬ ਦੀਆਂ ਰਿਸ਼ਵਤ ਵਾਲੀਆਂ ਏਜੰਸੀਆਂ ਨੂੰ ਜਾਂ ਮਹਿਕਮਿਆਂ ਨੂੰ ਕਰ ਦਿੰਦਾ ਤਾਂ ਮੇਰੇ ਤੇ ਪਰਚਾ ਦਰਜ ਹੋ ਜਾਣਾ ਸੀ, ਇਹ ਤੇ ਕਾਰਵਾਈ ਨਹੀਂ ਹੋਈ ਹੋਣੀ ਸੀ, ਮੈਨੂੰ ਫੜ ਲੈਣਾ ਸੀ। ਸਪਸ਼ਟ ਕਹਿੰਦਾ ਉਹ ਬੰਦਾ। ਤੁਸੀਂ ਕੀ ਕਹਿੰਦੇ ਹੋ, ਉਹ ਠੀਕ ਕਹਿੰਦਾ ਕਿ ਗਲਤ ਕਹਿੰਦਾ? ਮੈਨੂੰ ਤਾਂ ਲੱਗਦਾ ਉਹਦੀ ਗੱਲ 'ਚ ਕਿਤੇ ਨਾ ਕਿਤੇ ਵਜਨ ਤਾਂ ਹੈਗਾ ਹੈ। ਹੁਣ ਇੱਕ ਖਬਰ ਹੋਰ ਆਈ ਹੈ, ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾ ਪੁਲਿਸ ਵਾਲੇ ਦੋ ਉੱਥੇ ਫੜ ਕੇ ਅੰਦਰ ਤਾੜੇ। ਮਾਮਲਾ ਕੀ ਵਾਪਰਿਆ? ਪਰਕਰਮਾ ਦੇ ਵਿੱਚ ਜਾਂਦੇ ਹੋਏ ਦੋ ਮੁੰਡੇ, ਪੁਲਿਸ ਦੇ ਕੁਝ ਵਿਅਕਤੀ ਆਏ ਤੇ ਉਹਨਾਂ ਨੇ ਪਰਕਰਮਾ 'ਚ ਜਾਂਦੇ ਚੱਕ ਲਏ। ਜਦੋਂ ਹੀ ਇਹ ਭਿਣਕ ਉੱਥੇ ਜਿਹੜੀ ਟਾਸਕ ਫੋਰਸ ਵਾਲੇ ਸਿੰਘ ਨੇ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਆ ਕੇ ਤੇ ਉਹ ਜਿਹੜੇ ਪੁਲਿਸ ਵਾਲੇ ਉਹ ਮੁੰਡਿਆਂ ਨੂੰ ਚੱਕਣ ਆਏ ਸੀ, ਉਹਨਾਂ ਨੇ ਉਹ ਪੁਲਿਸ ਵਾਲੇ ਫੜ ਲਏ। ਕਿਉਂਕਿ ਦਰਬਾਰ ਸਾਹਿਬ ਦੀ ਉਹ ਜਿਹੜੀ ਹਦੂਦ ਹੈ, ਉੱਥੇ ਬਾਹਰਲੀ ਪੁਲਿਸ ਉਹਨਾਂ ਤੋਂ ਬਿਨਾਂ, ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਜੇ ਕੁਝ ਕਰੇਗੀ ਤਾਂ ਉਹ ਤਾਂ ਫਿਰ ਚਿੰਤਤ ਹੋਣਗੇ। ਉਹਨਾਂ ਨੇ ਉਹਨਾਂ ਨੂੰ ਫੜ ਕੇ ਪੁਲਿਸ ਵਾਲਿਆਂ ਨੂੰ, ਜਿਹੜੇ ਉੱਥੇ ਦਰਬਾਰ ਸਾਹਿਬ 'ਚ ਟਾਸਕ ਫੋਰਸ ਵਾਲੇ ਸਿੰਘ ਨੇ, ਉਹਨਾਂ ਨੇ ਪੁਲਿਸ ਵਾਲਿਆਂ ਨੂੰ ਫੜਿਆ ਤੇ ਉੱਥੇ ਜਿਹੜੀ ਸਰਾਂ ਉਹਦੇ ਕਮਰੇ 'ਚ ਲਿਜਾ ਕੇ ਤੇ ਬੰਦ ਕਰ। ਉਹ ਕਹਿਣ ਅਸੀਂ ਪੁਲਿਸ ਵਾਲੇ ਆ, ਉਹ ਕਹਿਣ ਦੇਖੋ ਪੁਲਿਸ ਵਾਲੇ ਆ, ਤੁਸੀਂ ਸਾਨੂੰ ਦੱਸੋ, ਜਾਂ ਨੇੜੇ ਜਿਹੜੀ ਪੁਲਿਸ ਚੌਂਕੀ ਆ ਉੱਥੇ ਨਾਲ ਹੀ, ਕੀ ਉੱਥੇ ਪਤਾ ਤੁਹਾਡਾ ਵੀ ਤੁਸੀਂ ਇੱਥੇ ਮੁੰਡਿਆਂ ਨੂੰ ਫੜਨ ਆਏ ਆ? ਕਹਿੰਦੇ ਨਹੀਂ। ਸੀਆਈਏ ਸਟਾਫ ਦੇ ਉਹ ਮੁਲਾਜ਼ਮ ਦੱਸੇ ਜਾਂਦੇ ਸੀ ਜਿਹੜੇ ਆਏ, ਔਰ ਉਹਨਾਂ ਨੇ ਨੇੜੇ ਜਿਹੜੀ ਪੁਲਿਸ ਚੌਂਕੀ ਸੀ ਉਹਨਾਂ ਨੂੰ ਵੀ ਸੂਚਿਤ ਨਹੀਂ ਕੀਤਾ। ਤਾਂ ਉੱਥੇ ਕਾਫੀ ਕਸ਼ਮਕਸ਼ ਚੱਲੀ ਤੇ ਫਿਰ ਜਾ ਕੇ ਤੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਉਹਨਾਂ ਨੇ ਉਹਨਾਂ ਨੂੰ ਛੱਡਿਆ। ਹੁਣ ਇੱਕ ਮਾਮਲਾ ਜਿਹੜਾ ਉਹ ਲੁਧਿਆਣੇ ਤੋਂ ਆਇਆ, ਬੜਾ ਦੁਖਦਾਇਕ ਮਾਮਲਾ, ਬੜਾ ਦਰਦਨਾਕ ਮਾਮਲਾ ਹੈ। ਪੁਲਿਸ ਦੇ ਬੇਤਹਾਸ਼ਾ ਤਸ਼ੱਦਦ ਦਾ ਮਾਮਲਾ ਸਾਹਮਣੇ ਆਇਆ। ਇੱਕ ਮੁੰਡਾ ਰਣਜੋਤ ਸਿੰਘ ਉਹ ਦੋਸ਼ ਲਾ ਰਿਹਾ ਕਿ ਪੁਲਿਸ ਨੇ ਮੈਨੂੰ ਬਿਨਾਂ ਗਲਤੀ ਤੋਂ ਫੜਿਆ ਔਰ ਉਹ ਨਹੁੰ ਵਿਖਾ ਰਿਹਾ, ਉਹਦੇ ਨਹੁੰ ਪੱਟੇ ਹੋਏ ਆ ਔਰ ਬੜਾ ਬੁਰੀ ਤਰ੍ਹਾਂ ਉਹਦਾ ਸਰੀਰ ਕੁੱਟਿਆ ਹੋਇਆ, ਉਹ ਤੋਂ ਤੁਰਿਆ ਵੀ ਨਹੀਂ ਜਾ ਰਿਹਾ। ਔਰ ਉਹ ਕਹਿੰਦਾ ਕਿ ਮੈਂ ਟੈਕਸੀ ਚਲਾਉਣਾ, ਮੇਰੀ ਟੈਕਸੀ ਕਿਸੇ ਦੂਜੀ ਟੈਕਸੀ ਨਾਲ ਮਾੜੀ ਜਿਹੀ ਟੱਚ ਕਰ ਗਈ। ਉਹ ਕਹਿੰਦਾ ਬੜੇ ਰਸੂਖਦਾਰ ਅਮੀਰ ਬੰਦੇ ਸੀ, ਉਹਨਾਂ ਨੇ ਮੇਰੇ ਨਾਲ ਤੂੰ ਤੂੰ ਮੈਂ ਮੈਂ ਸ਼ੁਰੂ ਕਰਤੀ। ਮੈਂ ਉਹਨਾਂ ਨੂੰ ਕਹਿੰਦਾ ਰਿਹਾ ਜੋ ਤੁਹਾਡਾ ਹਰਜਾਨਾ ਹੈ, ਤੁਹਾਡਾ ਨੁਕਸਾਨ ਹੋਇਆ, ਮੈਂ ਭਰ ਦਿੰਦਾ ਯਾਰ। ਕਹਿੰਦਾ ਇੰਨੇ ਟਾਈਮ ਨੂੰ ਉਹਨਾਂ ਨੇ ਪੁਲਿਸ ਬੁਲਾ ਲਈ। ਪਹਿਲਾਂ ਤਾਂ ਕਹਿੰਦਾ ਉਹਨਾਂ ਬੰਦਿਆਂ ਨੇ, ਮੈਂ ਸੀ ਇਕੱਲਾ, ਉਹਨਾਂ ਨੇ ਮੈਨੂੰ ਆਪ ਕੁੱਟਿਆ। ਫਿਰ ਕਹਿੰਦਾ ਉਹਨਾਂ ਨੇ ਪੁਲਿਸ ਨੂੰ ਦੇਤਾ ਮੈਨੂੰ। ਕਹਿੰਦਾ ਪੁਲਿਸ ਵਾਲੇ ਮੈਨੂੰ ਲੈ ਗਏ ਥਾਣੇ ਔਰ ਉੱਥੇ ਲਿਜਾ ਕੇ ਉਹ ਕਹਿੰਦਾ ਮੇਰੇ ਨਾਲ ਬੇਤਹਾਸ਼ਾ ਜ਼ੁਲਮ ਕੀਤਾ, ਮਤਲਬ ਵਹਿਸ਼ੀਆਨਾ ਜ਼ੁਲਮ। ਸਾਰੀ ਰਾਤ ਉਹ ਕਹਿੰਦਾ ਮੈਨੂੰ ਕੁੱਟੀ ਗਏ ਚਾਰ ਪੰਜ ਪੁਲਿਸ ਵਾਲੇ। ਕਹਿੰਦਾ ਮੇਰਾ ਨਹੁੰ ਪੱਟਿਆ, ਬੜਾ ਖੂਨ ਵਗਿਆ, ਸਿਰ ਚੋਂ ਪੀੜ ਤੱਕ ਨਿਕਲੀ। ਕਹਿੰਦਾ ਨਾਲੇ ਮੇਰੇ ਸਿਰ 'ਚ ਕੂਹਣੀਆਂ ਮਾਰਦੇ ਸੀ, ਨਾਲੇ ਨਹੁੰ ਪੱਟਿਆ ਔਰ ਨਾਲੇ ਕਹਿੰਦਾ ਮੇਰੇ ਮੇਰਾ ਪਿੱਛਾ ਕੁੱਟਿਆ ਬੁਰੀ ਤਰ੍ਹਾਂ ਪਿੱਛੇ।
ਪਿੱਠ ਕੁੱਟੀ। ਔਰ ਫਿਰ ਕਹਿੰਦਾ ਉਸ ਤੋਂ ਬਾਅਦ ਮਨ ਜਦੋਂ ਨਹੀਂ ਭਰਿਆ, ਫਿਰ ਮੇਰੀਆਂ ਪੈਰ ਤਾਂਹ ਨੂੰ ਕਰਕੇ ਮੇਰੇ ਪੈਰਾਂ ਦੀਆਂ ਤਲੀਆਂ ਤੇ ਅੱਡੀਆਂ ਕੁੱਟੀਆਂ। ਕਹਿੰਦਾ ਮੈਂ ਬੇਹੋਸ਼ ਹੋਣ ਦੀ ਸਥਿਤੀ 'ਚ ਚਲਾ ਜਾਂਦਾ ਸੀ। ਔਰ ਫਿਰ ਉਹ ਕਹਿੰਦਾ ਮੈਨੂੰ ਬਾਰ-ਬਾਰ ਉਹ ਕਹਿ ਰਿਹਾ ਸੀ, ਤੈਨੂੰ ਪਤਾ ਮੈਂ ਕੌਣ ਆ, ਹੌਲਦਾਰ ਸੀ ਜਿਹੜਾ। ਔਰ ਉਹ ਕਹਿੰਦਾ ਮੈਨੂੰ ਮੈਂ ਮਾਫੀਆਂ ਮੰਗਦਾ ਰਿਹਾ, ਪੈਰ ਫੜਦਾ ਰਿਹਾ, ਉਹ ਗੁਰਸਿੱਖ ਮੁੰਡਾ। ਉਹ ਕਹਿੰਦਾ ਪਰ ਉਹਨਾਂ ਨੂੰ ਮੇਰੇ ਤੇ ਤਰਸ ਨਹੀਂ ਆਇਆ। ਫਿਰ ਹੁਣ ਬੀਤੇ ਦਿਨ ਉੱਥੇ ਧਰਨਾ ਲੱਗਿਆ, ਇਨਸਾਫ ਪਸੰਦ ਲੋਕ ਇਕੱਠੇ ਹੋਏ ਨੇ। ਜਦੋਂ ਰੌਲਾ ਪਿਆ, ਮੀਡੀਆ 'ਚ ਵੀ ਪੈ ਗਿਆ ਚੁਫੇਰੇ, ਤਾਂ ਫੇਰ ਪੁਲਿਸ ਦੇ ਕੰਨ ਤੇ ਥੋੜ੍ਹੀ ਜਿਹੀ ਜੂੰ ਸਰਕੀ ਹੈ। ਫਿਰ ਪੁਲਿਸ ਨੇ ਹੁਣ ਦੋ ਪਰਚੇ ਕੱਟੇ ਨੇ। ਇੱਕ ਐਫ ਆਈ ਆਰ ਉਹਨਾਂ ਤੇ ਕੱਟੀ ਜਿਨ੍ਹਾਂ ਨੇ ਪਹਿਲਾਂ ਜਿਹੜੇ ਗੱਡੀ ਵਾਲਿਆਂ ਨੇ ਕੁੱਟਿਆ, ਤੇ ਦੂਜਾ ਪਰਚਾ ਉਹਨਾਂ ਤੇ ਕੱਟਿਆ ਪੁਲਿਸ ਨੇ ਜਿਹੜੀ ਪੁਲਿਸ ਵਾਲੇ ਫੜ ਕੇ ਲੈ ਕੇ ਆਏ ਤੇ ਜਿਨ੍ਹਾਂ ਨੇ ਬੇਤਹਾਸ਼ਾ ਵਹਿਸ਼ੀਆਨਾ ਤਸ਼ੱਦਦ ਕੀਤਾ। ਦੋ ਪਰਚੇ ਪੁਲਿਸ ਨੇ ਉੱਥੇ ਕੱਟੇ ਨੇ ਤੇ ਪੁਲਿਸ ਮੁਲਾਜ਼ਮ ਸਸਪੈਂਡ ਵੀ ਅਫਸਰ ਕਹਿ ਰਿਹਾ ਸੀ ਅਸੀਂ ਕੀਤੇ ਨੇ। ਪਰ ਪੁਲਿਸ ਦਾ ਇਹ ਰੂਪ ਕੀ ਹੈ? ਤੁਸੀਂ ਦੇਖੋ, ਇੰਨਾ ਬੁਰੀ ਤਰ੍ਹਾਂ ਕੁੱਟਣਾ, ਗਲਤੀ ਕੋਈ ਖਾਸ ਹੈ ਨਹੀਂ ਬੰਦੇ ਦੀ, ਗੱਡੀਆਂ ਜਾਂਦੀਆਂ ਯਾਰ, ਥੋੜੀ ਬਹੁਤੀ ਟੱਚ ਤਾਂ ਹੋ ਹੀ ਜਾਂਦਾ, ਕਿੰਨਾ ਕੁ ਵੱਡਾ ਗੁਨਾਹ ਕਰਤਾ ਕਿ ਪੁਲਿਸ ਐਦਾਂ ਜਿਹੜੇ ਸੱਚਮੁੱਚ ਦੇ ਗੁਨਾਹਗਾਰ ਨੇ, ਚਿੱਟੇ ਵਾਲੇ ਨੇ, ਹੋਰ ਨੇ, ਉਹਨਾਂ ਨਾਲ ਐਂ ਕਰਦੀ ਹੈ। ਇੱਕ ਪਾਸੇ ਤਾਂ ਪੁਲਿਸ ਦੇ ਉੱਪਰ ਦੋਸ਼ ਲੱਗਦੇ ਨੇ ਕਿ ਉਹ ਗੈਂਗਸਟਰਾਂ ਨੂੰ ਆਪਦੀ ਕਸਟਡੀ ਦੇ ਵਿੱਚ ਇੰਟਰਵਿਊ ਕਰਵਾਉਂਦੀ ਹੈ, ਚੈਨਲਾਂ ਤੇ ਆਪ ਇੰਟਰਵਿਊ ਕਰਾਉਂਦੀ ਹੈ, ਤੇ ਦੂਜੇ ਪਾਸੇ ਆਮ ਬੰਦਿਆਂ ਨਾਲ ਆਹ ਕੁਛ ਹੁੰਦਾ। ਇਹ ਕੋਈ ਪਹਿਲਾ ਕੇਸ ਨਹੀਂ, ਪਹਿਲਾਂ ਵੀ ਆ ਗੋਨਿਆਣਾ ਮੰਡੀ ਦੇ ਵਿੱਚ ਨਰਿੰਦਰਪਾਲ ਦਾ ਕਤਲ ਪੁਲਿਸ ਦੀ ਕਸਟਡੀ 'ਚ ਹੋਇਆ। ਕਿੰਨੇ ਹੋਰ ਮਾਮਲੇ ਇਸ ਤਰ੍ਹਾਂ ਦੇ ਆਏ। ਪਹਿਲਾਂ ਪੁਲਿਸ ਮੁਕਾਬਲੇ ਝੂਠੇ ਜਿਹੜੇ ਬਣਾਏ ਜਾਂਦੇ ਰਹੇ, ਉਹਨਾਂ ਦੇ ਵਿੱਚ ਅਦਾਲਤਾਂ ਵੱਲੋਂ ਸਜ਼ਾਵਾਂ ਕੀਤੀਆਂ ਗਈਆਂ। ਪੁਲਿਸ ਵਾਲੇ ਛੋਟੇ ਤੋਂ ਲੈ ਕੇ ਵੱਡੇ ਕਿੰਨੇ ਸਾਰੇ ਅਫਸਰਾਂ ਨੂੰ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਕਿੰਨੇ ਕੇਸਾਂ ਦੇ ਨਿਪਟਾਰੇ ਹੋਏ ਜਿਨ੍ਹਾਂ 'ਚ ਝੂਠੇ ਪੁਲਿਸ ਮੁਕਾਬਲੇ ਪਾਏ ਗਏ ਤੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋਈਆਂ। ਹੁਣ ਇਹ ਸਾਰੇ ਦੇ ਉੱਪਰ ਤੁਸੀਂ ਕੀ ਕਹੋਗੇ? ਦੇਖੋ, ਇਹ ਮਾਮਲੇ ਵੱਡੇ ਨੇ, ਸੋਚਣ ਸਮਝਣ ਦੀ ਲੋੜ ਹੈ, ਇਹਨਾਂ ਦੇ ਉੱਪਰ ਵਿਚਾਰਨ ਦੀ ਲੋੜ ਹੈ, ਕਿਉਂਕਿ ਹੁਣ ਫਿਰ ਪੁਲਿਸ ਮੁਕਾਬਲੇ ਹੋ ਰਹੇ ਨੇ ਕਾਫੀ ਸਾਰੇ। ਪੁਲਿਸ ਦਾ ਜਿਹੜਾ ਕਿਰਦਾਰ ਆ ਉਹ ਲੋਕਾਂ ਦੀ ਨਜ਼ਰ 'ਚ ਉੱਚਾ ਹੋਣਾ ਚਾਹੀਦਾ। ਪੁਲਿਸ ਮੁੱਢਲਾ ਇਨਸਾਫ ਕਰਦੀ ਹੈ, ਪੁਲਿਸ ਦਾ ਕੰਮ ਪਰਚੇ ਦਰਜ ਕਰਨਾ। ਪੁਲਿਸ ਬਹੁਤ ਸਾਰੇ ਮਾਮਲਿਆਂ ਦਾ ਥਾਣਿਆਂ ਦੇ ਵਿੱਚ ਹੀ ਨਿਪਟਾਰਾ ਕਰਾ ਸਕਦੀ ਹੁੰਦੀ ਹੈ, ਬੰਦਿਆਂ ਨੂੰ ਬਿਠਾ ਕੇ, ਧਿਰਾਂ ਨੂੰ ਬਿਠਾ ਕੇ। ਪਰ ਪੁਲਿਸ ਦੇ ਉੱਪਰ ਬੜੇ ਵੱਡੇ ਦੋਸ਼ ਲੱਗਦੇ ਨੇ। ਪੁਲਿਸ ਦੇ ਵਿੱਚ ਵੀ ਜਿਹੜੇ ਕੋਈ ਇਮਾਨਦਾਰ ਜਾਂ ਕੋਈ ਜ਼ਮੀਰ ਵਾਲੇ ਬੰਦੇ ਨੇ, ਉਹਨਾਂ ਨੂੰ ਗੁੱਸਾ ਚੜ੍ਹਦਾ ਵੀ ਯਾਰ ਇਹ ਕੀ ਕਰੀ ਕੀ ਜਾਂਦੇ ਆ ਜਿਹੜੇ ਗਲਤ ਕਰਦੇ ਆ। ਹੁਣ ਤੁਸੀਂ ਵੇਖੋ, ਪੁਲਿਸ ਦੇ ਉੱਪਰ ਦੋਸ਼ ਲੱਗਦੇ ਕਿ ਝੂਠਾ ਪਰਚਾ ਪਾ ਦਿੰਦੇ ਨੇ ਪੈਸੇ ਲੈਣ ਬਾਰੇ। ਯਾਰ, ਇਹ ਕਿੰਨਾ ਵੱਡਾ ਬੇਜ਼ਮੀਰੀ ਗੱਲ ਹੈ ਇਹ। ਪੁਲਿਸ ਦੇ ਉੱਪਰ ਦੋਸ਼ ਲੱਗਦੇ ਨੇ ਗੰਦੀਆਂ ਗਾਲਾਂ ਕੱਢਣ ਦੇ, ਕੁੱਟਣ ਦੇ, ਮਾਰਨ ਦੇ, ਜਾਂ ਜਿਵੇਂ ਆ ਲੁਧਿਆਣੇ ਵਾਲਿਆਂ ਨੇ, ਆ ਮੁੰਡੇ ਰਣਜੋਤ ਸਿੰਘ ਹੋਰਾਂ ਨੇ ਦੋਸ਼ ਲਾਇਆ। ਪੁਲਿਸ ਦੇ ਉੱਪਰ ਦੋਸ਼ ਲੱਗਦੇ ਨੇ ਨਾਕਿਆਂ ਦੇ ਉੱਪਰ ਪੈਸੇ ਲੈ ਕੇ ਕਾਗਜ਼ ਪੂਰੇ ਕਰਨ ਦੇ। ਪੁਲਿਸ ਦੇ ਉੱਪਰ ਹੋਰ ਵੀ ਕਈ ਤਰ੍ਹਾਂ ਦੇ ਦੋਸ਼ ਲੱਗਦੇ ਨੇ। ਪੁਲਿਸ ਦੇ ਉੱਪਰ ਹੋਰ ਵੀ ਕਈ ਤਰ੍ਹਾਂ ਦੇ ਦੋਸ਼ ਲੱਗਦੇ ਨੇ। ਲੋਕਾਂ ਦੀ ਨਜ਼ਰ 'ਚ ਪੁਲਿਸ ਦਾ ਅਕਸ ਬਹੁਤ ਡਾਊਨ ਹੈ। ਇਹਦੇ ਬਾਰੇ ਪੁਲਿਸ ਨੂੰ ਸੋਚਣਾ ਚਾਹੀਦਾ ਹੈ। ਜੇ ਪੁਲਿਸ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦੀ, ਵਿਚਾਰਦੀ, ਤਾਂ ਫਿਰ ਇਹ ਗਲਤ ਹੈ। ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਥੋੜਾ ਬਹੁਤ ਇੱਧਰ ਸੋਚੇ ਵੀ ਇਹ ਚੱਲੀ ਕੀ ਜਾਂਦਾ। ਤੁਸੀਂ ਇਸ ਮਾਮਲੇ ਤੇ ਕੀ ਕਹਿੰਦੇ ਹੋ? ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।